ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪਹਿਲਾ ਸੂਆ ਸੂਣਾ ਇਹਨੇ ਤੇ ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸਿੰਗ ਕੁੰਡੇ ਹੈਗੇ, ਬਾਡੀ ਬਣਤਰ ਦੀ ਵੀ ਚੰਗੀ ਆ, ਚੰਗੀ ਸੰਭੀ ਬਲੀ ਆ, ਥਣ ਲੇਵੇ ਦੀ ਸਾਫ਼ ਆ ਗਈ ਤੇ ਥੋੜਾ ਜਿਹਾ ਓਪਰਾ ਕਰਕੇ ਡਰਦੀ ਆ, ਵੈਸੇ ਸੀਲ ਹੈਗੀ। ਕੁਛ ਕੁ ਦਿਨਾਂ ਦੀ ਕੱਚੀ ਆ ਹਜੇ। ਬਾਕੀ ਥਣ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਆ, ਸਪੇਸ ਵੀ ਬਹੁਤ ਆ ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ ਤੇ ਬਾਕੀ ਜੋ ਬਣਦੀ ਡਿਟੇਲ ਆ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਂ ਜਗਸੀਰ ਸਿੰਘ ਹੈ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਆ ਬਾਈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੋਈ ਆ ਨਾ ਇਹ?
ਹਾਂਜੀ, ਇਹ ਘਰ ਦੀ ਹੈ ਜੀ ਬਾਈ।
ਠੀਕ ਆ, ਘਰੇਲੂ ਹੀ ਆ, ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈ ਨਾ?
ਨਹੀਂ ਜੀ, ਨਹੀਂ ਨਹੀਂ, ਘਰ ਦੀ ਹੈ ਜੀ।
ਠੀਕ ਆ। ਤੇ ਇਹਨੇ ਪਹਿਲਾ ਸੂਆ ਹੀ ਸੂਣਾ?
ਪਹਿਲਾ ਸੂਆ ਸੂਣਾ ਜੀ।
ਠੀਕ ਆ। ਤੇ ਕਿੰਨੇ ਕੁ ਦਿਨ ਕੱਢਦੀ ਆ ਹਜੇ?
ਇਹ ਬਾਈ ਦਸ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਦਸ ਨੂੰ ਦਿਨ ਪੂਰੇ ਹੋਣੇ ਆ, ਆਪਾਂ ਅੱਜ ਚਾਰ ਤਰੀਕ ਆ ਹਨਾ, ਬਾਕੀ ਉੱਤੇ ਲਊ ਹਨਾ, ਜਾਣੀ ਦਸ ਕੁ ਦਿਨ ਤਾਂ ਲੈ ਜੂ ਹਨਾ।
ਹਾਂ, ਉੱਤੇ ਵੀ ਲਊਗੀ ਦਿਨ ਹਜੇ। ਹਾਂਜੀ, ਲੈ ਜੂਗੀ।
ਠੀਕ ਆ। ਬਾਕੀ ਪਤਾ ਨਹੀਂ ਹੁੰਦਾ ਪਸ਼ੂ ਦਾ ਹਨਾ ਵੀ ਇੰਨੇ ਕੁ ਦਿਨ ਦਾ ਕੱਢ ਸਕਦੀ ਆ ਨਾ।
ਹਾਂਜੀ, ਹਾਂ, ਫਿਰ ਉਹ ਪਤਾ ਨਹੀਂ।
ਠੀਕ ਹੈ। ਤੇ ਇਹਦਾ ਮਾਂ ਦਾ ਪਤਾ ਵੀ ਮਾਂ ਦਾ ਕਿੰਨਾ ਰਿਕਾਰਡ ਸੀਗਾ?
ਇਹਦਾ ਮਾਂ ਦਾ ਬਾਈ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ।
ਮਾਂ ਦਾ ਪੰਦਰਾਂ ਸੋਲਾਂ ਦਾ ਸੀਗਾ।
ਹਾਂਜੀ,
ਠੀਕ ਹੈ। ਤੇ ਇਹ ਆਪਣੇ ਘਰ ਦੀ ਹੀ ਆਊ?
ਇਹ ਬਾਈ ਘਰ ਦੀ ਆ।
ਠੀਕ ਹੈ। ਤੇ ਇਹਦਾ ਆਪ ਦਾ ਊਂ ਪਤਾ ਤਾਂ ਨਹੀਂ ਗਾ ਟੀਕੇ ਟੂਕੇ ਦਾ ਕੁਛ?
ਹਾਂ, ਇਹਦੇ ਟੀਕੇ ਦਾ ਨਹੀਂ ਪਤਾ, ਉਦੋਂ ਮੇਰੇ ਯਾਦ ਜਿਹਾ ਨਹੀਂ ਕਿਹੜਾ ਭਰਾਇਆ ਸੀ, ਭਰਾਇਆ ਤਾਂ ਵਧੀਆ ਹੀ ਸੀਗਾ, ਪਰ ਉਹ ਨਾਂ ਦਾ ਨਹੀਂ ਪਤਾ।
ਅੱਛਾ, ਊਂ ਊਂ ਚੰਗਾ ਲੱਗਿਆ ਵਾ ਜਾਣੀ ਕਿ।
ਹਾਂ, ਉਹ ਚੰਗਾ ਲੱਗਿਆ ਵਾ ਟੀਕਾ।
ਠੀਕ ਆ, ਵੀ ਉਹ ਸਟਰਾ ਨਹੀਂ ਸਾਂਭਿਆ ਹਨਾ।
ਨਹੀਂ ਨਹੀਂ, ਇੰਪੋਰਟਡ ਟੀਕਾ ਵਧੀਆ ਭਰਿਆ ਵਾ।
ਠੀਕ ਆ।
ਹਾਂ
ਇਹਦੇ ਤੋਂ ਵੀ ਫਿਰ ਆਪਾਂ ਫਿਰ ਦੁੱਧ ਦੀ ਚੰਗੀ ਉਮੀਦ ਕਰ ਸਕਦੇ ਹਾਂ ਪਹਿਲੇ ਸੂਏ ਹਨਾ।
ਹਾਂ ਬਾਈ, ਦੁੱਧ ਵਧੀਆ ਦੇਊਗੀ, ਵਧੀਆ ਥੱਲੇ ਬਣੀ ਵੀ ਆ।
ਹੂੰ, ਚੰਗੀ ਵਧੀਆ ਸੰਭੀ ਵੀ ਆ ਨਾ।
ਹਾਂ, ਸੰਭੀ ਵੀ ਆ ਤੇ ਦੁੱਧ ਪੂਰਾ ਵਧੀਆ ਕੱਢੂਗੀ।
ਹੂੰ, ਸਹੀ ਗੱਲ ਆ। ਦੰਦਾਂ 'ਚ ਤਾਂ ਨਹੀਂ ਵੇਖੀ?
ਦੰਦ ਨਹੀਂ ਦੇਖੇ ਆ ਜੀ, ਦੰਦ ਪੱਟ ਕੇ ਦੇਖੇ ਨਹੀਂ ਕਿਤੇ।
ਤੇ ਦਾ ਠੀਕ ਆ।
ਹੂੰ।
ਤੇ ਦੰਦ ਦੋਸਤੋ ਦੇਖੇ ਨਹੀਂ, ਉਹ ਤੁਸੀਂ ਆ ਕੇ ਦੇਖ ਸਕਦੇ ਹੋ। ਮੈਂ ਦਾ ਵੀ ਚਾਰ ਕੁ ਦੰਦ ਹੋ ਸਕਦੀ ਹੈਗੀ। ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆ ਕੇ ਦੇਖ ਸਕਦੇ ਹੋ ਤੇ ਫੁੱਲ ਤਸੱਲੀ ਆਪਦੀ ਕਰ ਸਕਦੇ ਹੋ। ਤੇ ਰੇਟ ਆਪਾਂ ਕਿੰਨਾ ਰੱਖਦੇ ਹਾਂ?
ਰੇਟ ਬਾਈ ਫੋਨ ਤੇ ਕਰ ਲਾਂਗੇ, ਫੋਨ ਤੇ ਹੋ ਜੂਗਾ।
ਅੱਛਾ, ਰੇਟ ਫੋਨ ਤੇ ਹੋ ਜਾਊਗਾ। ਠੀਕ ਆ, ਕੱਚੀ ਦਾ ਕਰਕੇ ਆ ਨਾ,
ਹਾਂ, ਥੋੜੀ ਕੱਚੀ ਆ ਨਾ ਹਜੇ।
ਉਹ ਫਿਰ ਮੌਕੇ ਤੇ ਪਤਾ ਲੱਗ ਜੂ ਵੀ ਕਿਵੇਂ ਬਣਦੀ ਆ ਨਾ।
ਹਾਂ, ਹਜੇ ਥੱਲਿਓਂ ਤਿਆਰ ਹੋਣਾ, ਦਿਨ ਕਈ ਪਏ ਆ।
ਠੀਕ ਆ, ਤੇ ਉਹ ਹਿਸਾਬ ਨਾਲ ਫਿਰ ਫੋਨ ਤੇ ਰੇਟ ਹੋ ਜਾਊਗਾ ਨਾ।
ਹਾਂ, ਉਹ ਹਿਸਾਬ ਨਾਲ ਫੋਨ ਤੇ ਕਰ ਲਾਂਗੇ।
ਠੀਕ ਆ। ਰੇਟ ਦੋਸਤੋ ਫੋਨ ਤੇ ਹੋਊਗਾ, ਕਿਉਂਕਿ ਹਜੇ ਕੱਚੀ ਆ ਤੇ ਬਾਕੀ ਕਈ ਵਾਰੀ ਪੜਦਾ ਵੀ ਹੁੰਦਾ ਗਾ ਤੇ ਮੌਕੇ ਦਾ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਦਾ ਤਿਆਰ ਹੋਣਾ ਪਸ਼ੂ ਨੇ, ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰਿਓ, ਆ ਕੇ ਪਸ਼ੂ ਦੀ ਜੱਜਮੈਂਟ ਹੁੰਦੀ ਹੈ ਸਹੀ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ। ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ।
ਤਿਆਰ ਵਧੀਆ।
ਤੇ ਖੋਲਿਓ ਬਾਈ ਇਹਨੂੰ ਤੇ ਖੋਲ ਕੇ ਆਪਾਂ ਗੇੜਾ ਦਵਾ ਦਿੰਦੇ ਆ ਤੇ ਤੁਰਦੀ ਤੋਂ ਤੁਸੀਂ ਇਹਦੀ ਜੱਜਮੈਂਟ ਕਰ ਲਿਓ।
ਥੋੜਾ ਜਿਹਾ ਡਰਦੀ ਹੈ।
ਥੋੜ੍ਹਾ ਜਿਹਾ ਡਰਦੀ ਆ ਓਪਰਾ ਕਰਕੇ, ਤੇ ਕਿਉਂਕਿ ਪਸ਼ੂ ਇੱਧਰ ਪਾਸੇ ਰੱਖੇ ਵੇ ਹੈਗੇ ਬਾਈ ਦੇ, ਇੱਧਰ ਕੋਈ ਆਉਂਦਾ ਜਾਂਦਾ ਘੱਟ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਦੂਰ ਹੀ ਰਹਿੰਦੇ ਹੈਗੇ, ਦੂਰੋਂ ਹੀ ਆਪਾਂ ਵੀਡੀਓ ਬਣਾ ਲੈਂਦੇ ਹਾਂ। ਝੋਟੀ ਸੋਹਣੀ ਆ, ਸਾਫ ਸੁਥਰੀ ਹੈਗੀ, ਸਿੰਗ ਸੁੰਗ ਸੋਹਣੇ ਆ, ਬਾਡੀ ਬਣਤਰ ਦੀ ਚੰਗੀ ਆ, ਕੱਦ ਕਾਠ ਵੀ ਚੰਗਾ ਠੀਕ ਹੈਗਾ, ਨਾ ਜ਼ਿਆਦਾ ਛੋਟਾ ਤੇ ਨਾ ਹੀ ਜ਼ਿਆਦਾ ਵੱਡਾ ਹੈਗਾ। ਬਾਕੀ ਥਣ ਲੇਵੇ ਦੀ ਬਹੁਤ ਸਾਫ ਹੈਗੀ, ਪਹਿਲਣ ਦੇ ਹਿਸਾਬ ਤੇ ਬਹੁਤ ਚੰਗੀ ਹੈਗੀ। ਤੇ ਬਾਕੀ ਠੰਡੀ ਹੈਗੀ, ਥੋੜ੍ਹਾ ਜਿਹਾ ਉੱਪਰੇ ਦਾ ਕਰਕੇ ਮੈਥੋਂ ਹੀ ਡਰਦੀ ਹੈਗੀ। ਲੈ ਆ। ਬਾਕੀ ਸੰਭੀ ਵੀ ਚੰਗੀ ਆ, ਲਿੱਸੀ ਨਹੀਂ ਹੈਗੀ ਕਿਸੇ ਪੱਖ ਤੋਂ ਵੀ, ਚੰਗੀ ਰਾਜੀ ਆ ਵਧੀਆ, ਮੈਥੋਂ ਹੀ ਥੋੜ੍ਹਾ ਜਿਹਾ ਡਰਦੀ ਹੈਗੀ। ਬਾਕੀ ਤੋਂ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਪਸ਼ੂ ਅੰਦਰ ਸੀਗੇ, ਥੋੜ੍ਹਾ ਜਿਹਾ ਇੱਕ ਤਾਂ ਡਰਦੀ ਸੀ ਤੇ ਇੱਕ ਥੋੜ੍ਹਾ ਜਿਹਾ ਪਸ਼ੂਆਂ ਦਾ ਕਰਕੇ ਵੀ ਹੋ ਜਾਂਦਾ ਗਾ, ਬਾਹਰ ਕੱਲੀ ਸੀਗੀ ਤਾਂ ਕਰਕੇ।
ਅੰਦਰ ਪਸ਼ੂ ਖੜੇ ਆ ਤਾਂ
ਤੇ ਤਸੱਲੀ ਆਪਦੀ ਤੁਸੀਂ ਫੁੱਲ ਕਰਕੇ ਖਰੀਦ ਸਕਦੇ ਹੋ। ਝੋਟੀ ਸਾਫ ਸੁਥਰੀ ਹੈਗੀ, ਥਣ ਥੁਣ ਬਹੁਤ ਚੰਗੇ ਹੈਗੇ। ਬਾਕੀ ਤੁਸੀਂ ਆ ਕੇ ਪਾਸ ਕਰ ਲੈਣੀ ਹੈਗੀ ਤੇ ਆਪਦੀ ਫੁੱਲ ਤਸੱਲੀ ਤੇ ਖਰੀਦ ਸਕਦੇ ਹੋਗੇ।
ਮਾਰੂ ਲੇਵਾ ਸਾਫ, ਮਾਰੋ ਸਾਫ।
ਤੇ ਲੇਵਾ ਤੁਹਾਨੂੰ ਆਪਾਂ ਕੇਰਾਂ ਫੇਰ ਦਿਖਾ ਦਿੰਦੇ ਆ ਬੈਕ ਸਾਈਡ ਤੋਂ, ਬਹੁਤ ਚੰਗਾ ਹੈਗਾ, ਬੰਦ ਲੇਵੇ ਦੇ ਵਿੱਚ ਰਹੂਗੀ ਤੇ ਸਾਫ ਸੁਥਰਾ ਲੇਵਾ ਹੈਗਾ। ਇੱਧਰ ਨੂੰ ਕਰੀ।
ਲੇਵਾ ਬਹੁਤ ਹੋਆ। ਹਾਂ
ਹੂੰ ਬਾਕੀ ਠੰਡੀ ਸੀਲ ਹੈਗੀ ਤੇ ਥਣ ਬਹੁਤ ਚੰਗੇ ਆ, ਸਪੇਸ ਵੀ ਬਹੁਤ ਆ ਥਣਾਂ ਦੇ ਵਿੱਚ।
ਠੰਡੀ ਸੀ ਲਈ ਮਰਜੀ ਮਰਜੀ ਹੱਥ ਫੇਰੀ ਐ ਨਹੀਂ ਹਿੱਲੂਗੀ।
ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ, ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਖੜੀ।